ਅੱਜ ਆਪਣਾ 26 ਅਕਤੂਬਰ ਨੂੰ ਦੀਵਾਲੀ ਤੋਂ ਬਾਅਦ ਦਾ ਜਿਹੜਾ ਲੱਧੜ ਜਠੇਰਿਆਂ ਦਾ ਮੇਲਾ ਆ, ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਲੱਧੜ ਪਰਿਵਾਰ ਨੂੰ ਤੇ ਖਾਸ ਕਰਕੇ ਮੈਨੇਜਮੈਂਟ ਨੂੰ, ਰਾਮ ਲੁਭਾਇਆ ਜੀ ਲੱਧੜ, ਸਾਰਿਆਂ ਨੂੰ ਆਪਣਾ ਬਹੁਤ ਬਹੁਤ ਵਧਾਈ ਦਿੰਦਾ ਹੈਗਾ। ਇਹ ਆਪਣਾ ਮੇਰੇ ਬਚਪਨ ਤੋਂ ਲੈ ਕੇ ਹੁਣ ਤੱਕ ਦਾ ਮੈਂ ਸਫ਼ਰ ਦੇਖਿਆ ਹੈਗਾ। ਇਹ ਲੱਧੜ ਜਠੇਰਿਆਂ ਦਾ ਮੇਲਾ ਜਿਹੜਾ ਹੈਗਾ ਆ, ਆਏ ਦਿਨ ਆਏ ਸਾਲ ਵੱਧਦਾ ਹੀ ਜਾ ਰਿਹਾ ਹੈਗਾ। ਸੋ ਮੈਂ ਬੜੀ ਖੁਸ਼ੀ ਮਹਿਸੂਸ ਕਰਦਿਆਂ, ਮੈਂ ਬਚਪਨ ਦੇ ਵਿੱਚ ਆਪਣੇ ਪਿਤਾ ਜੀ ਦੇ ਨਾਲ ਬਹੁਤ ਛੋਟਾ ਹੁੰਦਾ ਇੱਥੇ ਇਸ ਜਗ੍ਹਾ ਦੇ ਉੱਤੇ ਆਉਂਦਾ ਰਿਹਾ ਹੈਗਾ। ਖਾਸ ਕਰਕੇ ਉਦੋਂ ਜਦੋਂ ਕੋਈ ਮੱਝ ਸੂਣੀ ਤੇ ਉਹਦਾ ਘੀ ਕੱਢਣਾ, ਜਦੋਂ ਪਹਿਲੀ ਵਾਰੀ ਘੀ ਹੋਣਾ ਤੇ ਇੱਥੇ ਦੀਵਾ ਕਰਨ ਆਉਂਦੇ ਹੁੰਦੇ ਸੀਗੇ। ਸੋ ਅੱਜ ਆਪੇ ਵੱਡੀਆਂ ਵੱਡੀਆਂ ਪੋਸਟਾਂ ਤੇ ਅਸੀਂ ਲੱਧੜ ਪਰਿਵਾਰ ਦੇ ਵਿੱਚ ਪਹੁੰਚੇ ਹਾਂ। ਕੋਈ MLA ਬਣ ਗਿਆ, ਕੋਈ ਮੰਤਰੀ ਬਣ ਗਿਆ, ਕੋਈ IAS, ਕੋਈ DC, ਕੋਈ ਹੋਰ ਵੱਡੀਆਂ ਅਹੁਦਿਆਂ ਤੇ ਪਹੁੰਚਿਆ। ਮੈਂ ਵੀ ਪ੍ਰਿੰਸੀਪਲ ਸੈਕਟਰੀ ਬਣ ਕੇ ਰਿਟਾਇਰ ਹੋ ਗਿਆ ਹੈਗਾ। ਲੱਧੜ ਪਰਿਵਾਰ ਦੇ ਵਿੱਚ ਲੱਧੜ ਹੋਣ ਦਾ ਬਹੁਤ ਮਾਣ ਹੈ, ਬਹੁਤ ਖੁਸ਼ੀ ਹੈ। ਔਰ ਜਦੋਂ ਮੇਰੇ ਪਿਤਾ ਜੀ ਜਿੰਦੇ ਸੀਗੇ, 2014 ਚ ਉਹ ਪੂਰੇ ਹੋ ਗਏ, ਤਾਂ ਉਹ ਬਹੁਤ ਖੁਸ਼ੀ ਮਹਿਸੂਸ ਕਰਦੇ ਹੁੰਦੇ ਸੀਗੇ ਔਰ ਕਹਿੰਦੇ ਹੁੰਦੇ ਸੀਗੇ, ਮੈਨੂੰ ਯਾਦ ਹੈ ਅੱਜ ਤੱਕ, ਕਿ ਸਾਡਾ ਅੱਧੀ ਦੁਨੀਆ ਤੇ ਰਾਜ ਹੈ ਲੱਧੜਾਂ ਦਾ। ਸੋ ਅਸੀਂ ਆਪਣੀਆਂ ਭੈਣਾਂ ਨੂੰ, ਵੀਰਾਂ ਨੂੰ ਤੇ ਆਪਣਾ ਸਾਰੇ ਪਰਿਵਾਰ ਨੂੰ, ਬੱਚਿਆਂ ਨੂੰ ਇਹ ਅੱਜ ਬੇਨਤੀ ਇਹ ਕੀਤੀ ਆ ਕਿ ਬਾਬਾ ਸਾਹਿਬ ਅੰਬੇਡਕਰ ਦੀ ਔਲਾਦ ਹੋ ਤੁਸੀਂ ਸਾਰੇ ਬੱਚੇ ਆਪਣਾ, ਕੀ ਬੱਚੀਆਂ ਤੇ ਕੀ ਆਪਣਾ ਪੁੱਤਰ ਹੈ, ਸਾਰੇ ਪੜ੍ਹਾਈ ਕਰਨ, ਵੱਧ ਤੋਂ ਵੱਧ ਪੜ੍ਹਾਈ ਕਰਕੇ ਔਰ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਣ। ਔਰ ਇਹ ਦੇਸ਼ ਉਹਨਾਂ ਦਾ ਆ, ਇਹ ਲੱਧੜਾਂ ਦਾ ਦੇਸ਼ ਹੈ। ਇਹ ਆਪਣਾ ਗੁਰੂ ਰਵਿਦਾਸ ਮਹਾਰਾਜ ਜਦੋਂ ਕਹਿੰਦੇ ਹੈਗੇ ਆ, "ਨਰਪਤੀ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਇਸ਼ਟ ਰਾਜ ਬਿਸ਼ਰਤ ਦੁਖ ਪਾਇਓ, ਸੋ ਗਤ ਭਈ ਹਮਾਰੀ।" ਅਸੀਂ ਆਪਣੀ ਇਹ ਤਾਕਤ ਨੂੰ ਪਹਿਚਾਨਣਾ ਆ। ਅਸੀਂ ਆਪਣਾ ਇਹ ਦੇਖਣਾ ਹੈਗਾ ਕਿ ਅਸੀਂ ਕੌਣ ਹੈਗੇ ਆਂ, ਅਸੀਂ ਇਸ ਦੇਸ਼ ਦੇ ਮਾਲਕ ਹੈਗੇ ਆਂ। ਸੋ ਇਸ ਕਰਕੇ ਇਹ ਮਾਲਕੀ ਗੱਲਾਂ ਨਾਲ ਨਹੀਂ ਆਣੀ, ਇਹਦੇ ਵਾਸਤੇ ਆਪਣਾ ਪੜ੍ਹਾਈ ਕਰਨੀ ਪੈਣੀ ਹੈ, ਇਹਦੇ ਵਾਸਤੇ ਸਾਨੂੰ ਤਾਕਤ ਦੇ ਵਿੱਚ ਆਉਣਾ ਪੈਣਾ ਹੈਗਾ। ਤੇ ਜਦੋਂ ਅਸੀਂ ਤਾਕਤ 'ਚ ਆ ਗਏ, ਇੱਕ ਦੂਜੇ ਦੀ ਬਾਂਹ ਫੜਾਂਗੇ ਤੇ ਅਸੀਂ ਆਪਣਾ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਾਂਗੇ, ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ ਤੇ ਸਾਡਾ ਪੰਜਾਬ ਵੀ ਖੁਸ਼ਹਾਲ ਹੋਏਗਾ, ਦੇਸ਼ ਵੀ ਖੁਸ਼ਹਾਲ ਹੋਏਗਾ। ਪਰ ਸ਼ੁਰੂਆਤ ਸਾਨੂੰ ਆਪਣੇ ਪਰਿਵਾਰ ਤੋਂ ਕਰਨੀ ਪੈਣੀ ਹੈ ਕਿ ਅਸੀਂ ਪਰਿਵਾਰ ਦੇ ਵਿੱਚ ਅਗਰ ਸੁਖੀ ਹਾਂ, ਪੰਜਾਬ ਸੁਖੀ ਹੈ ਤੇ ਦੇਸ਼ ਸੁਖੀ ਹੈ। ਸੋ ਇਸ ਕਰਕੇ ਮੈਂ ਆਪਣੇ ਸਾਰੇ ਵੀਰਾਂ ਨੂੰ, ਲੱਧੜ ਪਰਿਵਾਰ ਦੀਆਂ ਭੈਣਾਂ ਨੂੰ, ਮਾਵਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਮਾਵੋ ਤੇ ਭੈਣੋ, ਤੇ ਤੁਸੀਂ ਕੋਈ ਕਸਰ ਨਾ ਛੱਡਿਓ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ। ਇਹਨਾਂ ਦੀ ਇਹੀ ਤਾਕਤ ਹੈ, ਸਭ ਤੋਂ ਵੱਡੀ ਤਾਕਤ ਹੈਗੀ ਆ ਗਿਆਨ। ਕਿਉਂ? ਕਿਉਂਕਿ ਗਿਆਨ ਸ਼ੇਰਨੀ ਦਾ ਦੁੱਧ ਹੈ, ਜੋ ਪੀਂਦਾ ਹੈ ਸੋ ਦਹਾੜਦਾ ਹੈ। ਸੋ ਮੈਂ ਇੱਕ ਵਾਰੀ ਫਿਰ ਵਧਾਈ ਦਿੰਦਾ ਹੋਇਆ ਸਾਰੇ ਲੱਧੜ ਪਰਿਵਾਰ ਨੂੰ, ਆਪਣਾ ਇਹਨਾਂ ਨੂੰ, ਰਾਮ ਲੁਭਾਇਆ ਭਾਜੀ ਹੁਣਾਂ ਨੂੰ, ਖਾਸ ਕਰਕੇ ਇਹਨਾਂ ਦੀ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਐਡਾ ਵੱਡਾ ਆਪਣਾ ਪ੍ਰਬੰਧ ਕੀਤਾ ਹੈਗਾ, ਐਡਾ ਵੱਡਾ ਰੰਗਾ ਰੰਗ ਪ੍ਰੋਗਰਾਮ ਲਾ ਰਿਹਾ। ਸਾਡੇ ਭੈਣਾਂ, ਸਾਡੇ ਜਿਹੜੇ ਆਪਣਾ ਗਾਉਣ ਵਾਲੇ ਵੀਰ ਹੈ, ਭੈਣਾਂ ਆ, ਇਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਕਿ ਇਹਨਾਂ ਨੇ ਬਹੁਤ, 1 ਮਿੰਟ ਦਾ ਵਕਤ ਇਹਨਾਂ ਨੂੰ ਮਿਲਣਾ ਚਾਹੀਦਾ ਹੈਗਾ, ਨਾਲੋਂ ਨਾਲ ਸ਼ੁਰੂ ਹੋ ਜਾਂਦੇ ਆ। ਸੋ ਭੈਣੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਧੰਨਵਾਦ। ਜੈ ਹਿੰਦ, ਜੈ ਭੀਮ, ਜੈ ਭਾਰਤ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਗੋਤ ਲੱਧੜ ਜਠੇਰਿਆਂ ਦੇ ਸਲਾਨਾ ਜੋੜ ਮੇਲੇ ਤੇ ਪਹੁੰਚੀਆਂ ਸੰਗਤਾਂ ਦਾ, ਖਾਸ ਕਰਕੇ ਮੁੱਖ ਮਹਿਮਾਨ ਐਸ.ਆਰ. ਲੱਧੜ ਸਾਹਿਬ ਦਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਕੀ ਦਾਨੀ ਸੱਜਣਾਂ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਲੱਧੜ ਪਰਿਵਾਰਾਂ ਦਾ ਬਹੁਤ ਮਤਲਬ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ। ਇਹ ਐਡਾ ਵੱਡਾ ਦਰਬਾਰ ਜਿਹੜਾ ਆ, ਸਾਰਾ NRI ਪਰਿਵਾਰਾਂ ਦੇ ਸਹਿਯੋਗ ਦੇ ਨਾਲ ਮਿਹਨਤ ਦੀ ਕਮਾਈ ਦੇ ਵਿੱਚੋਂ ਤਿਲ ਫੁੱਲ ਪਾਉਂਦੇ ਆ। ਅਸੀਂ ਉਹਨਾਂ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ।